ਤਿੰਨ ਦਿਨਾਂ ਦੇ ਵਿੱਚ ਹੋਏ ਤਿੰਨ ਕਤਲ, ਇੱਕ ਹੋਰ ਨਵਾਂ ਮਾਮਲਾ ਆਇਆ ਸਾਹਮਣੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾਗਤ ਕਰਦਾ ਹੈ। ਇਨੇ ਦਿਨੀ Faridkot ਜ਼ਿਲ੍ਹੇ ਅੰਦਰ ਕਤਲ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। 3 ਦਿਨਾਂ ਦੇ ਵਿੱਚ ਤਿੰਨ ਘਟਨਾਵਾਂ ਸਾਹਮਣੇ ਆਈਆਂ। ਇਸ ਤੋਂ ਪਹਿਲਾਂ ਇੱਕ ਘਟਨਾ ਸੰਧਵਾਂ ਪਿੰਡ ਅਤੇ ਉਸ ਤੋਂ ਬਾਅਦ ਕੰਮਿਆਣਾ ਅਤੇ ਹੁਣ ਤੀਜੀ ਘਟਨਾ ਜਿਹੜੀ ਸਾਹਮਣੇ ਆਈ ਹੈ Faridkot ਤੋਂ ਗੁਜ਼ਰਦੇ ਫਿਰੋਜ਼ਪੁਰ ਰੋਡ ਉੱਪਰ ਬਣੀ ਨਾਨਕਸਰ ਬਸਤੀ ਦਾ, ਜਿੱਥੇ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕੀਤਾ ਗਿਆ ਹੈ। ਜਾਣਕਾਰੀ ਨਿਕਲ ਕੇ ਇਹ ਸਾਹਮਣੇ ਆਈ ਹੈ ਕਿ ਮ੍ਰਿਤਕ ਮਹਿਲਾ ਦੀ ਸੱਸ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਦੀ 7 ਸਾਲ ਪਹਿਲਾਂ ਸ਼ਾਦੀ ਹੋਈ ਸੀ ਅਤੇ ਉਸ ਦੇ ਦੋ ਬੇਟੇ ਹਨ। ਉਹਨਾਂ ਕਿਹਾ ਕਿ 2 ਸਾਲ ਤੋਂ ਉਹਨਾਂ ਦੀ ਨੂੰਹ ਘਰ ਦੇ ਵਿੱਚ ਨਹੀਂ ਰਹਿ ਰਹੀ ਸੀ, ਉਹ ਬਾਹਰ ਜਾਂਦੀ ਸੀ, ਜਿਸ ਕਾਰਨ ਅਕਸਰ ਹੀ ਘਰ ਦੇ ਵਿੱਚ ਲੜਾਈ ਰਹਿੰਦੀ ਸੀ, ਜਿਸ ਤੋਂ ਬਾਅਦ ਉਸ ਦੇ ਪਤੀ ਵੱਲੋਂ ਇਸ ਨੂੰ ਰੋਕਿਆ ਗਿਆ ਸੀ ਅਤੇ ਇਸ ਤੋਂ ਬਾਅਦ ਇਹ ਸਾਰੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ Faridkot ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਪਤੀ ਨੂੰ ਫੜ ਲਿਆ ਜਾਵੇਗਾ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ। ਇਸ ਬਾਰੇ ਕੀ ਕਹਿੰਦੇ ਨੇ ਮ੍ਰਿਤਕ ਦੀ ਸੱਸ ਅਤੇ ਡੀਐਸਪੀ ਤਰਲੋਚਨ ਸਿੰਘ।
ਮਨਜੀਤ ਕੌਰ ਹੈ।
ਮਨਜੀਤ ਕੌਰ ਜੀ, ਕੀ ਸਾਰੀ ਗੱਲਬਾਤ ਹੋਈ ਹੈ ਜੀ ਅੱਜ?
ਬਸ ਦੋਨਾਂ ਜੀਆਂ ਦਾ ਬਸ ਰੌਲਾ ਇਹੀ ਆ ਵੀ ਘਰੇ ਨਹੀਂ ਸੀ ਟੇਕਦੀ, ਰਾਤ ਨੂੰ ਚੋਰੀਓਂ ਜਾ ਵੜਦੀ ਸੀਗੀ। 2 ਸਾਲ ਹੋ ਗਏ ਸੀ ਤਰਲੇ ਲੈਂਦਾ, ਮਿੰਨਤਾਂ ਕਰਦਾ ਸੀ, ਆਂਦਾ ਵੀ ਕੁਛ ਨਹੀਂ ਸੀ, ਕਹਿ ਦਿੰਦਾ ਸੀ ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਗੇ, ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਾ। ਉਹ ਕਹਿੰਦੇ ਵੀ ਮੈਂ ਬਾਹਰ ਹੀ ਰਹਿਣਾ, ਵੀ ਮੈਂ ਨਹੀਂ ਬੱਚੇ ਸੰਭਾਲਣੇ ਗੇ, ਮੈਂ ਬਾਹਰ ਰਹਿਣਾ, ਮੈਂ ਰੂਮ ਲਿਆ ਹੋਇਆ, ਮੈਂ ਤਾਂ ਆਪਦਾ ਬਾਹਰ ਹੀ ਆਪਦੀ ਜ਼ਿੰਦਗੀ ਕੱਢਣੀ। ਤੇ ਆਉਂਦੀ ਸੀ ਤੇ ਸਮਾਨ ਲੈ ਜਾਂਦੀ ਤੇ ਉੱਠ ਜਾਂਦੀ ਸੀਗੀ। ਬੱਚਿਆਂ ਬਾਰੇ ਨਹੀਂ ਉਹਨੇ ਕੁਝ ਵੀ ਸੋਚਿਆ।
ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਦੇ ਵਿਆਹ ਹੋਏ ਨੂੰ?
ਇਹਨਾਂ ਨੂੰ ਹੋ ਗਿਆ ਜੀ 7 ਸਾਲ ਹੋ ਗਿਆ ਜੀ।
ਅੱਛਾ, ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਆ ਜੀ, 6 ਸਾਲਾਂ ਨੂੰ ਹੋ ਗਿਆ, ਆ ਗਈ ਉੱਠ ਗਈ, ਆ ਗਈ ਉੱਠ ਗਈ।
ਅੱਛਾ।
ਹੁਣ ਤਾਂ ਸਾਲ 6 ਮਹੀਨੇ ਹੋ ਗਏ ਸੀ, ਘਰੇ ਨਹੀਂ ਸੀ ਵੜਦੀ।
ਇਹ ਹੁਣ ਜੋ ਰਾਤ ਕੀ ਫਿਰ ਇਹਨਾਂ ਚ ਗੱਲਬਾਤ ਕੀ ਹੋਈ ਸੀ ਜਦੋਂ ਰਾਤ ਲੜਾਈ ਹੋਈ?
ਰਾਤ ਤਾਂ ਬੇਟੇ ਨੇ ਇਹੀ ਕਿਹਾ ਸੀ ਵੀ ਜਦੋਂ ਤੂੰ ਆ ਹੀ ਗਈ ਆਂ ਵੀ ਕਰਮਾਂ ਵਾਲੀਏ, ਹੁਣ ਘਰੇ ਰਹਿ, ਵੀ ਆਪਦੇ ਬੱਚੇ ਸਾਂਭ, ਵੀ ਆਪਾਂ ਰਲ ਮਿਲ ਕੇ ਬੱਚਿਆਂ ਦੀ ਪੜ੍ਹਾਈ ਕਰਾਈਏ, ਇਹਨਾਂ ਨੂੰ ਪੜ੍ਹਾ ਲਿਖਾ, ਸਾਂਭ ਇਹਨਾਂ ਨੂੰ ਬੱਚਿਆਂ ਨੂੰ, ਇਹਨਾਂ ਦੀ ਦੇਖਭਾਲ ਕਰ। ਕਹਿੰਦੀ ਵੀ ਨਹੀਂ, ਮੈਂ ਰੂਮ ਲਿਆ ਹੈ, ਮੇਰੀ ਡਿਊਟੀ ਆ, ਮੈਂ ਦਿੱਲੀ ਜਾਣਾ।
ਅੱਛਾ।
ਤੇ ਬਸ ਇਦਾਂ ਹੀ ਬਸ ਬੋਲਦੇ ਬੋਲਦੇ ਦੋਨੇ ਜੀ ਬੋਲ ਪਏ ਬਸ।
ਬੇਟੇ ਤੇ, ਗੱਲ ਕਰੀ, ਕਿੰਨੀ ਕੁ ਉਮਰ ਸੀ ਲੜਕੀ ਦੀ?
ਇਹਦੀ ਹੈਗੀ ਸੀ 25-26 ਸਾਲ।
ਤੇ ਫਿਰ ਇਹਨੇ ਮੁੰਡੇ ਨੇ ਕੀ ਕਹਿ ਦੇਣਾ, ਲੱਕੀ ਕੀ ਮਾਰਿਆ ਮੁਰਿਆ ਇਹਦੇ, ਜਿਹਦੇ ਕਰਕੇ ਇਹਦੇ ਫਿਰ ਉਹਦੀ ਮੌਤ ਹੋ ਗਈ?
ਸੋਟਾ ਹੀ ਸੀਗਾ ਜੀ।
ਅੱਛਾ।
ਹਾਂਜੀ।
ਤੇ ਹੁਣ ਫਿਰ ਪੁਲਿਸ ਲੈ ਗਈ ਇੱਕ ਵਾਰੀ ਇਹਨੂੰ?
ਹਾਂਜੀ ਹਾਂਜੀ, ਲੈ ਗਈ ਹੈ।
ਤੇ ਘਰੋਂ ਸਵੇਰੇ ਲੈ ਗਈ ਪੁਲਿਸ ਜਦੋਂ?
ਹਾਂਜੀ, ਲੈ ਗਈ।
ਕੰਮ ਕਾਰ ਕੀ ਕਰਦਾ ਸੀਗੇ?
ਵੀ ਸੀਰੀ ਸਾਂਝੀ ਜ਼ਿਮੀਂਦਾਰਾ ਕੰਮ ਕਰਦੇ ਆ ਅਸੀਂ।
ਅੱਛਾ।
ਇਹ ਮਾਲ ਪਸ਼ੂ ਦਾ ਕਰਦੇ ਆ, ਬਾਕੀ ਕੋਈ ਨਸ਼ਾ ਪੱਤਾ ਹੈ ਨਹੀਂਗਾ। ਪਿੰਡ ਦੇ ਵਿੱਚ ਜਿੱਥੋਂ ਮਰਜ਼ੀ ਆਪਣੇ ਬਾਰੇ ਤੁਸੀਂ ਪੁੱਛ ਸਕਦੇ ਸੀ, ਸਿੱਧੇ ਸਾਦੇ ਬੰਦੇ।
ਜਾਣੀ ਕਿ ਉਹ ਆਪਦੀ ਘਰ ਵਾਲੀ ਨੂੰ ਬਾਹਰ ਜਾਣ ਤੋਂ ਹੀ ਰੋਕਿਆ, ਇਸੇ ਕਰਕੇ ਲੜਾਈ ਨਹੀਂ ਰਹੀ?
ਹਾਂਜੀ, ਰੋਕਦਾ ਸੀਗਾ ਵੀ ਆ ਮਾੜੇ ਕੰਮ ਨਾ ਕਰ, ਵੀ ਬਦਨਾਮੀ ਹੁੰਦੀ ਆ, ਵੀ ਘਰੇ ਬਹਿ ਕੇ ਜਿਹੋ ਜਿਹੀ ਰੁੱਖੀ ਮਿੱਸੀ ਬਣਦੀ ਉਹੋ ਜਿਹੀ ਖਾ ਲਾ ਆਪਦੇ ਤੇ ਆਪਦੇ ਆਪਾਂ ਦੋਨੇ ਜੀ ਬੱਚਿਆਂ ਦਾ ਆਪਣੀ ਤਾਂ ਜ਼ਿੰਦਗੀ ਖਰਾਬ ਆ, ਆਪਾਂ ਧੱਕੇ ਖਾਂਦੇ ਤੁਰੇ ਫਿਰਦੇ। ਇਹਨਾਂ ਦੀ ਪੜ੍ਹਾਈਏ ਲਿਖਾਈਏ, ਇਹਨਾਂ ਦੀ ਜ਼ਿੰਦਗੀ ਬਣਾਈਏ ਬੱਚਿਆਂ ਦੀ।
ਕਿੰਨੇ ਚਿਰ ਹੋ ਗਏ ਵਿਆਹ ਨੂੰ? ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਇਹਨਾਂ ਦੇ ਹੋ ਗਿਆ ਜੀ 7 ਸਾਲ ਹੋ ਗਏ ਜੀ ਵਿਆਹ ਨੂੰ।
ਅੱਜ ਵੀ ਸਵੇਰ ਜਦੋਂ ਜਾਣਾ ਸੀ ਕਿਤੇ ਉਹਨੇ, ਜਦੋਂ ਬੈਗ ਵਗੈਰਾ ਪਿਆ ਉਹਦਾ?
ਹਾਂਜੀ, ਦਿੱਲੀ ਨੂੰ ਜਾਣਾ ਸੀ, ਕਹਿੰਦੀ ਮੈਂ ਟ੍ਰੇਨ ਬਹਿਣਾ ਦਿੱਲੀ ਵਾਲੀ ਤੇ ਮੇਰੀ ਡਿਊਟੀ ਆ ਕਹਿੰਦੀ ਦਿੱਲੀ ਦੇ ਵਿੱਚ, ਤੇ ਮੈਂ ਉੱਥੇ ਜਾਣਾ।
ਅੱਛਾ।
ਨਾ ਸਤਿਗੁਰੂ ਜਾਣਦਾ ਵੀ ਕਿੱਧਰ ਨੂੰ ਜਾਣਾ, ਕਿੱਧਰੋਂ ਆਉਣਾ ਕਿਸੇ ਨੇ।
ਕਿੰਨੇ ਬੱਚੇ?
ਦੋ ਬੱਚੇ ਆ ਜੀ, ਦੋ ਬੇਟੇ ਹੀ ਆ ਜੀ।
ਸਵੇਰ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ ਇਹ ਲੜਾਈ ਹੋਈ ਇਹਨਾਂ ਦੀ?
ਇਹ ਬੇਟਾ ਟਾਈਮ ਨਹੀਂ ਮਤਲਬ ਵੀ ਵੇਖਿਆ ਕਿੰਨਾ ਕੁ ਸੀਗਾ, ਵੀ ਐਂ ਧਿਆਨ ਜਿਹਾ ਨਹੀਂ ਦਿੱਤਾ ਹੈਗਾ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਜੀ? ਤੁਸੀਂ ਵਿੱਚ ਹੀ ਘਰ ਘਰੇ ਸੀ ਉਦੋਂ ਜਦੋਂ ਲੜਾਈ ਹੋਈ ਹੈ?
ਹਾਂਜੀ, ਬੋਲਦੇ ਤਾਂ ਸੁਣਿਆ ਸੀਗਾ, ਮੈਂ ਬੋਲੀ ਜਾਂਦੇ ਸੁਣਿਆ। ਮੈਂ ਆਪਦੇ ਕੰਮੀ ਕਾਰੀ ਉੱਠ ਗਈ, ਤੜਕੇ ਚਲੇ ਜਾਈਦਾ, ਦੁੱਧ ਲੈਣ ਉੱਠ ਗਈ ਦੁਕਾਨ ਤੇ। ਉਹ ਦੁਕਾਨ ਬੰਦ ਸੀਗੀ, ਮੈਨੂੰ ਉੱਥੇ ਟਾਈਮ ਲੱਗ ਗਿਆ, ਬੱਚੇ ਚਾਹ ਮੰਗਦੇ ਸੀਗੇ ਤੇ ਆਉਂਦੇ ਨੂੰ ਮੁੜ ਕੇ ਆਪਦੇ ਕੰਮ ਤੇ ਉੱਠ ਗਿਆ ਉਹ।
ਇੱਕ ਨਾਨਕ ਬਸਤੀ ਜਿਹੜੀ ਸਾਡੇ Faridkot ਤੋਂ ਫਿਰੋਜ਼ਪੁਰ ਰੋਡ ਤੇ ਸਥਿਤ ਹੈ, ਉਸ ਦੇ ਵਿੱਚ ਸਵੇਰੇ ਇੱਕ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਪਤੀ ਵੱਲੋਂ ਆਪਣੇ ਪਤਨੀ ਦਾ ਕਤਲ ਕੀਤਾ ਗਿਆ ਹੈ। ਜਦੋਂ ਮੌਕੇ ਤੇ ਸਾਡੀ ਜਿਹੜੀ Faridkot ਪੁਲਿਸ ਪਹੁੰਚੀ ਤਾਂ ਉੱਥੇ ਪਤਾ ਲੱਗਾ ਹੈ ਕਿ ਜਿਹੜੀ ਮਰਨ ਵਾਲੀ ਲੜਕੀ ਸੀ ਉਸ ਦਾ ਨਾਮ ਰਾਜਵੀਰ ਕੌਰ ਉਰਫ ਰਜਨੀ ਤੇ ਉਸ ਦਾ ਪਤੀ ਜਿਹੜਾ ਰਿਸ਼ਪਾਲ ਸਿੰਘ ਵੱਲੋਂ ਉਸ ਦਾ ਮਰਡਰ ਕੀਤਾ ਗਿਆ ਸੀ। ਤੇ ਜਦੋਂ ਅਸੀਂ ਇਸ ਦੀ ਇਸ ਟਾਈਮ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਅਸੀਂ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਤੇ ਜਿਹੜਾ ਇਸ ਦਾ ਪਤੀ ਨੂੰ ਰਿਸ਼ਪਾਲ ਸਿੰਘ ਨੂੰ ਅਸੀਂ ਬਹੁਤ ਜਲਦੀ ਹੀ ਗ੍ਰਿਫਤਾਰ ਕਰ ਲਵਾਂਗੇ ਤੇ ਇਸ ਦੇ ਘਰ ਵਾਲਿਆਂ ਦੇ ਰਾਜਵੀਰ ਦੇ ਰਜਨੀ ਦੇ ਜਿਹੜੇ ਪੇਰੈਂਟਸ ਬੁਲਾਏ ਹੋਏ ਨੇ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਜਾਵੇਗਾ। ਜਿਹੜੀ ਹੁਣ ਤੱਕ ਦੀ ਮੌਕੇ ਤੇ ਸਾਨੂੰ ਜਿਹੜਾ ਪੁੱਛਗਿੱਛ ਹੋਈ ਹੈ ਜਾਂ ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਾ ਹੈ ਕਿ ਇਹਨਾਂ ਦਾ ਪਿਛਲੇ ਕਾਫੀ ਟਾਈਮ ਤੋਂ ਆਪਸ ਦੇ ਵਿੱਚ ਘਰ ਦੇ ਵਿੱਚ ਕਲੇਸ਼ ਚੱਲ ਰਿਹਾ ਸੀ। ਉਸ ਕਲੇਸ਼ ਨੂੰ ਲੈ ਕੇ ਇਹ ਜਿਹੜਾ ਮਰਡਰ ਨੂੰ ਅੰਜਾਮ ਦਿੱਤਾ ਗਿਆ ਹੈ।